ਰਾਤ ਨੂੰ ਰੇਡਰਾਂ ਦੇ ਸੁਪਨਿਆਂ 'ਚ ਵੀ ਆਉਂਦਾ ਹੈ ਗੁਰਵਿੰਦਰ ਸਿੰਘ ਘਾਂਗੇ ਵਾਲਾ।
ਇੱਕ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਘੁਮਾ ਗਿਆ ਗੱਗੂ ਹੈ ਕਹਿੰਦੇ ਤੁੰਗਵਾਲੀ ਦੀ ਧਰਤੀ ਦਾ
ਅਗਲੇ ਮੈਚ ਦੀਆਂ ਟੀਮਾਂ, ਹੇਜ ਦੀ ਟੀਮ ਪੁੱਜ ਚੁੱਕੀ ਹੈ, ਸਿੱਖ ਟੈਂਪਲ ਬੁਲਹੈਂਪਟਨ ਮੈਡਵੇ ਦੀ ਟੀਮ, ਉਹ ਜਲਦੀ ਚਾਰ ਨੁਮਾਇੰਦੇ ਪ੍ਰਧਾਨ ਸਾਹਿਬ ਕਹਿੰਦੇ ਦੋ ਹੀ ਜਿਹੜੇ ਸਪੋਰਟਰ ਹੈ, ਕੋਚ ਸਾਹਿਬ ਉਹ ਰਹਿ ਸਕਦੇ ਹੈ। ਸਾਡੇ ਰਿਸ਼ਪਾਲ ਸ਼ੀਰਾ ਜੀ ਸ਼ੰਮੀਪੁਰ ਵਾਲੇ ਪ੍ਰਧਾਨ ਸਾਹਿਬ, ਜੋ ਫੈਡਰੇਸ਼ਨ ਦੇ ਰੂਲ ਨੇ ਉਹ ਇਹਨਾਂ ਨੂੰ ਲਾਗੂ ਹੋਣਗੇ, ਸਾਰੀਆਂ ਟੀਮਾਂ ਧਿਆਨ ਦੇਣ, ਦੋ ਹੀ ਕੋਚ ਸਾਹਿਬ ਜਿਹੜੇ ਨਾਲ ਪ੍ਰਮੋਟਰ ਰਹਿ ਸਕਦੇ ਹੈ। ਗੱਗੂ ਤੁੰਗਵਾਲੀ ਦਾ ਇੱਕ ਪਾਸੇ ਬੱਗੇ ਪਿੰਡ ਵਾਲਾ ਮੰਗੀ ਹੈ। ਜਿੰਨੀ ਮੁੰਡੇ ਦੀ ਕਹਿੰਦੇ ਉਮਰ ਹੈ ਤੇ ਓਨਾ ਟਾਈਮ ਇਹਨੂੰ ਖੇਡਦੇ ਨੂੰ ਹੋ ਗਿਆ ਬੱਗੇ ਪਿੰਡ ਵਾਲੇ ਨੂੰ। ਬਾਬਾ ਮਿਹਰ ਕਰੇ, ਹਲਕੀ ਸੱਟ ਮਹਿਸੂਸ ਕਰ ਰਿਹਾ ਨੌਜਵਾਨ। ਐਸਾ ਵੀ ਬਲੀ ਪੈਗੰਬਰ ਜੋ ਰੋਕੇ ਲੱਗਦੀਆਂ ਸੱਟਾਂ ਨੂੰ, ਵੀਜ਼ੇ ਹੋ ਜਾਣ ਖੁੱਲ੍ਹੇ ਡੁੱਲ੍ਹੇ, ਕੋਈ ਰੋਕੇ ਨਾ ਜੰਜੂਏ ਤੇ ਪੱਟਾਂ ਨੂੰ। ਵਿੱਚ ਓਲੰਪਿਕ ਖੇਡੇ ਕੌਡੀ, ਖਿੱਚੇ ਨਾ ਕੋਈ ਲੱਤਾਂ ਨੂੰ। ਬਾਬਾ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਇੱਕ ਵਾਰੀ ਤਾੜੀਆਂ ਮਾਰ ਕੇ ਮੁੰਡੇ ਨੂੰ ਆਸ਼ੀਰਵਾਦ ਦੇ ਦਿਓ ਦਰਸ਼ਕ ਵੀਰੋ।
ਸ਼ੁਭ ਦੁਆਵਾਂ ਨੇ, ਕਿਸੇ ਵੀ ਖਿਡਾਰੀ ਦਾ ਬਾਲ ਵੀ ਵਿੰਗਾ ਨਾ ਹੋਵੇ। ਹਰ ਇੱਕ ਦੀ ਤਮੰਨਾ ਹੁੰਦੀ ਹੈ ਵੀ ਮੈਂ ਵਿਦੇਸ਼ਾਂ ਦੇ ਵਿੱਚ ਖੇਡਾਂ ਤੇ ਖੇਡ ਕੇ ਦੁਨੀਆ ਦੇ ਵਿੱਚ ਵੱਖਰੀਆਂ ਪੈੜਾਂ ਪਾਵਾਂ ਤੇ ਦੁਨੀਆ ਦੇ ਵਿੱਚ ਗੱਲਾਂ ਹੋਣ। ਮਾਲਕ ਹਰ ਇੱਕ ਦੇ ਇਨਸਾਨ ਦੇ ਜੋ ਮਿਹਨਤ ਕਰਦਾ ਹੈ, ਉਹਦਾ ਮੁੱਲ ਪੈਂਦਾ ਤੇ ਮੁੱਲ ਪੈਣ ਤੇ ਫਿਰ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਨੇ। ਜਿੱਥੇ ਸਾਊਥ ਹਾਲ ਤੋਂ ਪਾਲਾ ਸਿੰਘ ਆਈ ਸਾਡੇ ਚੇਅਰਮੈਨ।